ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲੀ ਚੀਜ਼ ਹੈ ਜਿਹੜਾ ਨੁਕਤਾ ਲੈ ਕੇ ਆਇਆ, ਇਹ ਨੁਕਤੇ ਨੂੰ ਜ਼ਰੂਰ ਅਜ਼ਮਾਇਓ ਅਤੇ ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲੀ ਚੀਜ਼ ਹੈ ਜੀ। ਜਿਹੜੇ ਪਰਿਵਾਰ 'ਚ ਕਿਸੇ ਜੀਵ ਨੂੰ ਖਾਜ ਦੀ ਬਿਮਾਰੀ ਹੈ, ਧੱਫੜ ਹੁੰਦੇ ਨੇ ਜੀ, ਮਤਲਬ ਬਹੁਤ ਪੁਰਾਣੀ ਖਾਜ ਹੋਈ ਹੋਈ ਆ ਅਤੇ ਧੱਫੜ ਦੇ ਬਹੁਤ ਜ਼ਿਆਦਾ ਮਤਲਬ ਪਰੇਸ਼ਾਨੀ ਆਉਂਦੀ ਹੈ ਇਸ ਗੱਲ ਦੀ। ਅਤੇ ਇਹ ਆਪਾਂ ਇਹੋ ਜਿਹੀ ਬਿਮਾਰੀ ਆਪਾਂ ਦੱਸ ਵੀ ਨਹੀਂ ਸਕਦੇ ਕਿਸੇ ਨੂੰ, ਅਗਲਾ ਕਹਿੰਦਾ ਵੀ ਇਹਨੂੰ ਖਾਜ ਦੀ ਬਿਮਾਰੀ ਤੋਂ ਪਰੇ ਹੋ, ਇਹ ਲਾਗ ਦੀ ਬਿਮਾਰੀ ਹੋ ਜਾਂਦੀ ਹੈ। ਇਹ ਆਪਾਂ ਨੇ ਇਸ ਨੂੰ ਇਹਦਾ ਜਿਹੜਾ ਨੁਕਤਾ ਆਪਾਂ ਘਰੇ ਹੀ ਤਿਆਰ ਕਰਿਆ ਜੀ, ਤੁਸੀਂ ਵੀ ਇਹ ਤਿਆਰ ਕਰਕੇ ਜ਼ਰੂਰ ਅਜ਼ਮਾਇਓ ਅਤੇ ਕੰਮ ਆਉਣ ਵਾਲੀ ਚੀਜ਼ ਹੈ ਜੀ। ਤੁਹਾਡੇ ਆਪਣੇ ਸਾਰਿਆਂ ਦੇ ਘਰਾਂ ਵਿੱਚ ਹੀ ਇਹ ਨੁਕਤਾ ਤੁਹਾਡੀ ਖਾਜ ਦਰਦ ਹਟਾਉਣ ਵਾਲਾ ਨੁਕਤਾ ਘਰੇ ਹੀ ਪਿਆ ਜੀ, ਤੁਸੀਂ ਇਹਨੂੰ ਜ਼ਰੂਰ ਵਰਤਿਓ ਜੀ। ਇਹ ਨੁਕਤਾ ਕੀ ਹੈ ਇਹ ਵੀ ਤੁਹਾਨੂੰ ਦੱਸਦੇ ਹਾਂ ਜੀ ਵੀ ਕਿਹੜਾ ਨੁਕਤਾ ਹੈ, ਕੀ ਕੰਮ ਮਤਲਬ ਕਿਵੇਂ ਵਰਤਿਆ ਜਾਂਦਾ, ਇਹ ਤੁਹਾਨੂੰ ਦੱਸਦੇ ਹਾਂ। ਇਹ ਨੁਕਤਾ ਇਹ ਹੈ ਜੀ, ਜਿਹੜਾ ਹੁਣ ਆਪਣੇ ਭਰਿੰਡਾਂ ਦਾ ਖੱਖਰ ਹੁੰਦਾ, ਭਰਿੰਡਾਂ ਦਾ ਹੋਇਆ ਜੀ, ਮਤਲਬ ਮਖਿਆਰ ਦੀਆਂ ਮੱਖਿਆਂ ਦਾ ਹੋਇਆ, ਇਹ ਖੱਖਰ ਆਪਾਂ ਇਹ ਭਰਿੰਡਾਂ ਦਾ ਖੱਖਰ ਹੈ ਜੀ, ਇਹ ਆਪਾਂ ਨੇ ਲੈ ਲੈਣਾ ਜੀ। ਇਹਨੂੰ ਆਪਾਂ ਨੇ ਕੀ ਕਰਨਾ ਇਹ ਤੁਹਾਨੂੰ ਦੱਸਦੇ ਹਾਂ ਜੀ। ਆਪਾਂ ਸਰ੍ਹੋਂ ਦਾ ਤੇਲ ਲੈਣਾ ਜੀ, ਕਿਸੇ ਮਤਲਬ ਭਾਂਡੇ 'ਚ, ਜਿਵੇਂ ਲੋਹੇ 'ਚ ਹੋਇਆ ਜਾਂ ਕਿਸੇ ਲੋਹੇ ਦੇ ਭਾਂਡੇ 'ਚ ਆਪਾਂ ਇਹ ਖੱਖਰ ਪਾ ਲੈਣਾ ਜੀ। ਤੇਲ ਗਰਮ ਕਰਕੇ ਇਹਨੂੰ ਕਾਲਾ ਕਰ ਲੈਣਾ ਜੀ ਜਮੀ, ਇੱਕ ਦਵਾਈ ਤਿਆਰ ਹੋ ਜੂ ਜੀ। ਜਿਹੜੇ ਵੀ ਭੈਣ ਭਾਈ ਨੂੰ ਦਰਦ ਦੀ ਬਿਮਾਰੀ ਹੈ, ਮਤਲਬ ਦਰਦ ਦੀ ਖਾ ਖਾਜ ਹੁੰਦੀ ਹੈ, ਬਹੁਤ ਜ਼ਿਆਦਾ ਲੂਣ ਹੁੰਦੀ ਹੈ, ਇਹ ਮਤਲਬ ਇੱਕ ਭਿਆਨਕ ਬਿਮਾਰੀ ਹੁੰਦੀ ਹੈ, ਤੁਸੀਂ ਇਹ ਜ਼ਰੂਰ ਨੁਕਤਾ ਬਣਾ ਕੇ ਦੇਖਿਓ, ਜ਼ਰੂਰ ਹੀ ਫਾਇਦੇਮੰਦ ਹੈ ਜੀ। ਇਹ ਮਤਲਬ ਜਿਹੜਾ ਆਪਾਂ ਕਰ ਲਿਆ ਜੀ ਨੁਕਤਾ ਪਾ ਕੇ ਦੋ ਤਿੰਨ ਦਿਨ ਇਹਨੂੰ ਜ਼ਰੂਰ ਜ਼ਰੂਰ ਯੂਜ਼ ਕਰਿਓ ਜੀ ਅਤੇ ਤੁਹਾਡਾ ਇਹ ਫਾਇਦੇਮੰਦ ਚੀਜ਼ ਹੈ ਜੀ। ਤੁਸੀਂ ਤੁਹਾਨੂੰ ਇਹ ਮਤਲਬ ਨੁਕਤਾ ਕਿਵੇਂ ਲੱਗਿਆ, ਤੁਸੀਂ ਅਜ਼ਮਾਇਆ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਇਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਸਬਸਕ੍ਰਾਈਬ 'ਚ ਕੋਈ ਆਪਣਾ ਮੁੱਲ ਨਹੀਂ ਲੱਗਦਾ ਜੀ, ਕੋਈ ਆਪਣਾ ਘਾਟਾ ਨਹੀਂ ਪੈਂਦਾ ਜੀ। ਇਹ ਆਪਣੀ ਇੱਕ ਹੌਸਲਾ ਵਧਾਈ ਹੈ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।